ਦੋਸਤੋ,
ਤੀਰਥ ਮਹਾਲ ਹੋ ਜਾਣਾ।
ਇਹ ਜਿਹੜੇ ਦਿਨ ਨੇ, ਆਪ ਸਾਰਿਆਂ ਨੂੰ ਜਿਹੜੇ ਇਸ ਇਲਾਕੇ ਦੇ ਬੰਦੇ ਰਹਿਣੇ ਵਾਲੇ ਆ, ਉਹ ਸਾਰੇ ਹੀ ਜਾਣਦੇ ਨੇ ਕਿ ਸਰਹੰਦ ਦੇ ਵਿੱਚ ਕਿਸ ਤਰ੍ਹਾਂ ਦਾ ਸਾਕਾ ਹੋਇਆ। ਅੱਛਾ, ਇਹਨਾਂ ਦਿਨਾਂ ਦੇ ਵਿੱਚ ਐਸ ਹੁਣ ਤਾਂ ਨਹੀਂ ਰਹੇ, ਉਹ ਜਿਹੜੇ ਬਜ਼ੁਰਗ ਹੁੰਦੇ ਸੀ ਨਾ ਤਾਂ ਉਹ ਮੰਜਿਆਂ 'ਤੇ ਸੌਂਦੇ ਸੀ, ਕੋਈ ਵਿਆਹ ਸ਼ਾਦੀ ਵੀ ਨਹੀਂ ਸੀ ਰੱਖਦੇ ਅਤੇ ਕੋਈ ਮਿੱਠਾ ਖਾਣਾ ਜਿਹੜਾ ਸੀ ਨਾ ਉਹ ਵੀ ਘਰਾਂ 'ਚ ਨਹੀਂ ਸੀ ਬਣਾਇਆ ਜਾਂਦਾ। ਇਹਨੂੰ ਇੱਕ ਸੋਗ ਦੇ ਦਿਨਾਂ 'ਚ ਮਨਾਇਆ ਜਾਂਦਾ ਸੀ। ਜਿਸ ਤਰ੍ਹਾਂ ਆਪਾਂ ਸ਼ਰਧਾਂਜਲੀ ਭੇਟ ਕਰਦੇ ਹਾਂ ਸ਼ਹੀਦਾਂ ਨੂੰ, ਜਿਹੜਾ 5-7 ਦਿਨ ਹੈ ਇਸ ਤਰ੍ਹਾਂ ਸੋਗ ਮਈ ਰਹਿ ਕੇ ਮਨਾਏ ਜਾਂਦੇ ਸੀ। ਤੁਹਾਨੂੰ ਸਾਰਾ ਪਤਾ ਹੈ ਕਿਉਂਕਿ ਨਵੀਂ ਗੱਲ ਤਾਂ ਹੈ ਨਹੀਂ, ਤੁਹਾਨੂੰ ਤੁਸੀਂ ਸਾਰੇ ਜਾਣਦੇ ਹੋ ਵੀ 6 ਪੋਹ ਤੋਂ ਲੈ ਕੇ 14 ਪੋਹ ਤੱਕ ਜਿਹੜਾ ਸ਼ਹੀਦੀ ਸਾਕਾ ਚੱਲਦਾ ਹੈ। ਇਹਦੇ ਵਿੱਚ ਹੀ ਫਤਿਹਗੜ੍ਹ ਦਾ ਸਾਕਾ, ਵਿੱਚ ਹੀ ਚਮਕੌਰ ਦਾ ਸਾਕਾ ਹੈ। 6 ਪੋਹ ਨੂੰ ਗੁਰੂ ਸਾਹਿਬ ਨੇ ਜਿਹੜਾ ਅਨੰਦਪੁਰ ਦਾ ਕਿਲ੍ਹਾ ਛੱਡਿਆ, 7 ਪੋਹ ਨੂੰ ਪਰਿਵਾਰ ਵਿਛੋੜਾ ਸਰਸਾ ਨਦੀ 'ਤੇ ਪਹੁੰਚੇ, 8 ਪੋਹ ਨੂੰ ਸ਼ਹਾਦਤ ਵੱਡੇ ਸਾਹਿਬਜ਼ਾਦੇ, 9 ਪੋਹ ਨੂੰ ਚਮਕੌਰ ਗੜ੍ਹੀ ਬਾਕੀ ਸਿੰਘਾਂ ਦੀ ਸ਼ਹਾਦਤ, 10 ਪੋਹ ਜਿਹੜੇ ਸਾਹਿਬਜ਼ਾਦੇ ਸੀ ਔਰ ਸਿੰਘ ਸ਼ਹੀਦ ਹੋਏ ਚਮਕੌਰ 'ਚ, ਉਹਨਾਂ ਦਾ ਸੰਸਕਾਰ ਕੀਤਾ ਬੀਬੀ ਹਰਸ਼ਰਨ ਕੌਰ ਨੇ। 11 ਤੇ 12 ਪੋਹ ਠੰਡਾ ਬੁਰਜ ਫਤਿਹਗੜ੍ਹ ਸਾਹਿਬ 'ਚ ਕਚਹਿਰੀ, 13 ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਫਿਰ ਜਿਹੜੀ ਹੈਗੀ ਉੱਥੇ ਕਚਹਿਰੀ ਵੀ ਹੋਈ ਅਤੇ ਸ਼ਹਾਦਤ ਹੋਈ। 14 ਪੋਹ ਨੂੰ ਦੋਨਾਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦਾ ਸੰਸਕਾਰ ਕੀਤਾ ਗਿਆ। ਹੁਣ ਇਹ ਹੈ ਗੱਲ ਵੀ 6 ਪੋਹ ਦੀ ਕਹਿੰਦੇ ਵੀ ਪਹਿਲੇ ਪਹਿਰ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਅਨੰਦਪੁਰ ਦਾ, ਕਿਉਂਕਿ ਅਨੰਦਪੁਰ ਦੇ ਕਿਲ੍ਹੇ ਛੱਡਣ ਪਿੱਛੇ ਕਈ ਕਾਰਨ ਸੀ ਕਿ ਉੱਥੇ ਬਹੁਤ ਦੇਰ ਤੋਂ ਮੁਗਲਾਂ ਨੇ ਘੇਰਾ ਪਾਇਆ ਹੋਇਆ ਸੀ, ਜਿਹੜੇ ਪਹਾੜੀ ਰਾਜੇ ਉਹਨਾਂ ਨੇ ਘੇਰਾ ਪਾਇਆ ਹੋਇਆ ਸੀ। ਉਸ ਵਿੱਚ ਗੁਰੂ ਸਾਹਿਬ ਤੋਂ ਪਹਿਲਾਂ ਤਾਂ ਉਹਨਾਂ ਨਾਲ ਬਣਦੀ ਸੀ ਗੁਰੂ ਗੋਬਿੰਦ ਸਿੰਘ ਨਾਲ। ਫਿਰ ਜਦੋਂ ਕੀ ਹੋਇਆ, ਜਦੋਂ ਦੇਖਿਆ ਵੀ ਗੁਰੂ ਸਾਹਿਬ ਸ਼ਾਮ ਨੂੰ ਨਗਾਰਾ ਵਜਾਉਂਦੇ ਆ, ਥੱਲੇ ਜਿਹੜੇ ਸਿੰਘ ਨੇ ਉਹ ਜੰਗੀ ਮਸ਼ਕਾਂ ਕਰਦੇ ਆ, ਤੇ ਨਾ ਪਹਾੜੀ ਰਾਜੇ ਨੂੰ ਲੱਗਿਆ ਕਿ ਸਾਡਾ ਕੋਈ ਸ਼ਰੀਕ ਜਿਹੜਾ ਨਾ ਨੇੜੇ ਤੇੜੇ ਪੈਦਾ ਹੋ ਗਿਆ। ਜਿਹੜੇ ਫਿਰ ਜਦੋਂ ਗੱਲ ਜ਼ਿਆਦਾ ਵੱਧ ਗਈ, ਜਦੋਂ 1699 ਦੇ ਵਿੱਚ ਅੰਮ੍ਰਿਤ ਛਕਾ ਦਿੱਤਾ ਗੁਰੂ ਗੋਬਿੰਦ ਸਿੰਘ ਨੇ, ਉਦੋਂ ਰਾਜੇ ਕਹਿੰਦੇ ਵੀ ਤੁਸੀਂ ਇਹ ਗੱਲ ਠੀਕ ਨਹੀਂ ਕਰ ਰਹੇ, ਤੁਸੀਂ ਸਾਰਿਆਂ ਨੂੰ ਇੱਕੋ ਬਾਟੇ 'ਚ ਅੰਮ੍ਰਿਤ ਛਕਾ ਰਹੇ ਹੋ, ਸਾਡੀ ਤਾਂ ਕਿਸੇ ਨੇ ਮੰਨਣੀ ਨਹੀਂ, ਫਿਰ ਇਹ ਜਿਹੜੇ ਸਾਡੀ ਪਰਜਾ ਹੈ ਇਹ ਤਾਂ ਸਾਡੀ ਗੱਲ ਨਹੀਂ ਮੰਨੂਗੀ। ਉਹਨੇ ਕਿਹਾ ਵੀ ਐਂ ਕਰੋ, ਅਸੀਂ ਵੀ ਛਕ ਲੈਂਦੇ, ਪਰ ਤੁਸੀਂ ਦੋ ਬਾਟੇ ਰੱਖ ਲਓ, ਇੱਕ ਬਾਟੇ 'ਚ ਸਾਨੂੰ ਛਕਾ ਦਿਓ, ਇੱਕ ਬਾਟੇ 'ਚ ਤੁਸੀਂ ਇਹਨਾਂ ਨੂੰ ਜਿਹੜੇ ਤੁਸੀਂ ਛੋਟੇ ਵਰਗੇ ਉਹਨਾਂ ਨੂੰ ਛਕਾ ਦਿਓ। ਗੁਰੂ ਸਾਹਿਬ ਕਹਿੰਦੇ ਵੀ ਇੱਦਾਂ ਤਾਂ ਹੋ ਨਹੀਂ ਸਕਦਾ, ਕਿਉਂਕਿ ਗੁਰੂ ਨਾਨਕ ਦਾ ਸਿਧਾਂਤ ਹੈ ਵੀ ਏਕ ਪਿਤਾ ਏਕਸ ਕੇ ਹਮ ਬਾਰਕ, ਵੀ ਮੈਂ ਦੋ ਬਾਟੇ ਨਹੀਂ ਵਰਤ ਸਕਦਾ, ਮੈਂ ਤਾਂ ਸਭ ਕੇ ਮਨੁੱਖਤਾ 'ਚ ਬਰਾਬਰੀ ਪੈਦਾ ਕਰਨੀ ਹੈ। ਗੁਰੂ ਨਾਨਕ ਦਾ ਸਿਧਾਂਤ ਵੀ ਇਹੀ ਹੈ ਕਿ ਵੀ ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸੋ ਕਿਆ ਰੀਸ। ਤੋ ਫਿਰ ਉਹਨਾਂ ਨੇ ਘੇਰਾ ਪਾ ਲਿਆ। ਮਾਰਚ ਮਈ 1704 ਨੂੰ ਜਿਹੜਾ ਕਿਲ੍ਹਾ ਸੀ ਨਾ, ਉਹਦੇ ਮੂਹਰੇ ਫੌਜਾਂ ਬੈਠ ਗਈਆਂ ਪਹਾੜੀ ਰਾਜਿਆਂ ਦੀਆਂ, ਕੁਛ ਇੱਧਰ ਦੇ ਨਵਾਬ ਸੀ, ਕੁਛ ਔਰੰਗਜ਼ੇਬ ਦੀ ਜਿਹੜੀ ਫੌਜ ਸੀ, ਜਿਹੜਾ ਸਰਹੰਦ ਦਾ ਸੂਬੇਦਾਰ ਸੀ ਵਜ਼ੀਰ ਖਾਂ, ਔਰੰਗਜ਼ੇਬ ਦੇ ਹੁਕਮ ਨਾਲ ਉਹਨੇ ਵੀ ਘੇਰਾ ਪਾ ਲਿਆ। 6-7 ਮਹੀਨੇ ਯੁੱਧ ਚੱਲਦਾ ਰਿਹਾ। ਸਿੰਘਾਂ ਕੋਲ ਕਿਲ੍ਹਾ ਸੀ, ਇਸ ਕਰਕੇ ਸਿੰਘਾਂ ਦਾ ਨੁਕਸਾਨ ਘੱਟ ਹੋਇਆ। ਪਰ ਜਦੋਂ ਉਹਨਾਂ ਦਾ ਵੀ ਰਾਸ਼ਨ ਮੁੱਕ ਗਿਆ ਅਤੇ ਉਹ ਫਿਰ ਬਾਹਰ ਜਾਂਦੇ ਸੀ, ਥੋੜ੍ਹਾ ਬਹੁਤ ਖੋਹ ਖੂਹ ਕੇ ਉਹਨਾਂ ਕੋਲੋਂ ਵੀ ਲਿਆਉਂਦੇ ਸੀ, ਉਦੋਂ ਸਿੰਘ ਵੀ ਥੋੜ੍ਹੇ ਸ਼ਹੀਦ ਹੋ ਜਾਂਦੇ ਸੀ। ਤੋ ਮਾਰਚ 1704 ਤੋਂ ਲੈ ਕੇ ਦਸੰਬਰ 4 ਤੱਕ ਇਸ ਤਰ੍ਹਾਂ ਹੀ ਗੁਰੀਲਾ ਯੁੱਧ ਚੱਲਦਾ ਰਿਹਾ। ਫਿਰ ਸਿੰਘਾਂ ਕੋਲ ਵੀ ਖਾਣਾ ਪੀਣਾ ਮੁੱਕ ਗਿਆ। ਕਹਿੰਦੇ ਉਹਨਾਂ ਨੇ ਫਿਰ ਜਿਹੜੇ ਘੋੜੇ ਵੀ ਜਿਹੜੇ ਸੀ ਵੱਢ ਕੇ ਖਾਣੇ ਸ਼ੁਰੂ ਕਰ ਦਿੱਤੇ, ਦਰੱਖਤ ਖਾਧੇ, ਦਰੱਖਤਾਂ ਦੇ ਪੱਤੇ, ਦਰੱਖਤਾਂ ਦੀ ਛਿੱਲ ਜਿਹੜੀ ਸੀ ਉਹਨਾਂ ਨੂੰ ਉਬਾਲ ਕੇ ਉਹਨਾਂ ਦਾ ਰਸ ਪੀਂਦੇ ਰਹੇ। ਫਿਰ ਸਿੰਘਾਂ ਨੇ ਕਿਹਾ ਵੀ ਗੁਰੂ ਸਾਹਿਬ ਛੱਡ ਦਿਓ ਕਿਲ੍ਹਾ, ਕਿਉਂਕਿ ਸਿੰਘ ਬੜੇ ਔਖੇ ਸੀ, ਭੁੱਖੇ ਭਾਣੇ। ਉਹਨਾਂ ਨੇ ਮਾਤਾ ਗੁਜਰੀ ਨੂੰ ਵੀ ਕਿਹਾ ਵੀ ਇਸ ਪੁੱਤਰ ਨੂੰ ਸਮਝਾਓ ਵੀ ਛੱਡ ਦਿਓ ਹੁਣ ਕਿਲ੍ਹਾ, ਹੁਣ ਸਾਡੇ ਕੋਲ ਹੋਰ ਨਹੀਂ ਲੜਿਆ ਜਾਣਾ। ਵੀ ਭਾਈ ਮਹਾਂ ਸਿੰਘ ਆਇਆ, ਕਹਿੰਦਾ ਗੁਰੂ ਜੀ ਛੱਡ ਦਿਓ ਕਿਲ੍ਹਾ। ਗੁਰੂ ਸਾਹਿਬ ਛੱਡਣਾ ਨਹੀਂ ਸੀ ਚਾਹੁੰਦੇ। ਉਹ ਕਹਿੰਦੇ ਵੀ ਮਹਾਂ ਸਿੰਘ ਐਂ ਕਰ, ਫਿਰ ਛੱਡ ਦਿੰਦੇ ਹਾਂ, ਤੁਸੀਂ ਫਿਰ ਬੇਦਾਵਾ ਮੈਨੂੰ ਲਿਖ ਕੇ ਦੇ ਦਿਓ ਵੀ ਤੁਸੀਂ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਤੋ ਮਹਾਂ ਸਿੰਘ ਕਈ ਦਿਨ ਸੋਚਦਾ ਰਿਹਾ, ਪਰ ਜਦੋਂ ਮਜਬੂਰ ਹੋ ਕੇ ਮਹਾਂ ਸਿੰਘ ਲਿਖਣ ਲੱਗਿਆ, ਉਹਦੇ ਹੱਥ ਕੰਬਣ ਲੱਗ ਗਏ ਕਿ ਮੈਂ ਗੁਰੂ ਤੋਂ ਬੇਮੁਖ ਹੋ ਰਿਹਾ। ਤੇ ਉਹਨਾਂ ਨੇ ਬੇਦਾਵਾ ਦੇ ਦਿੱਤਾ। ਉੱਧਰੋਂ ਮਾਤਾ ਗੁਜਰੀ ਜੀ, ਉਹਨਾਂ ਕੋਲ ਵੀ ਸਿੰਘ ਪਹੁੰਚ ਗਏ ਕਿ ਗੁਰੂ ਸਾਹਿਬ ਨੂੰ ਕਹੋ ਵੀ ਕਿਲ੍ਹਾ ਛੱਡ ਦੇਣ, ਸਾਡੇ ਤੋਂ ਹੋਰ ਨਹੀਂ ਲੜਿਆ ਜਾਂਦਾ। ਗੁਰੂ ਸਾਹਿਬ ਨੇ ਫੈਸਲਾ ਕੀਤਾ ਕਿ ਦਿਸੰਬਰ ਮਹੀਨੇ ਦੇ ਜਿਹੜਾ ਹੈਗੀ ਨਾ ਪਹਿਲਾ ਪਹਿਰ 6 ਪੋਹ ਦਾ, ਪਹਿਲੇ ਪਹਿਰ 'ਚ ਅਸੀਂ ਕਿਲ੍ਹਾ ਛੱਡ ਦੇਵਾਂਗੇ। ਪਰ ਉਹਨਾਂ ਨੇ ਸਿੱਖਾਂ ਨੂੰ ਕਿਹਾ ਵੀ ਇਹ ਜਿਹੜੇ ਮੁਗਲ ਨੇ ਜਾਂ ਜਿਹੜੇ ਪਹਾੜੀ ਰਾਜੇ ਨੇ, ਇਹਨਾਂ 'ਤੇ ਇਤਬਾਰ ਕੋਈ ਨਹੀਂ ਹੈ। ਉਹਨੇ ਕਿਹਾ ਵੀ ਐਂ ਕਰਦੇ ਹਾਂ, ਕਿਉਂਕਿ ਜਿਹੜਾ ਪਹਾੜੀ ਰਾਜਿਆਂ ਦਾ ਇੱਕ ਸੀਗਾ, ਉੱਧਰੋਂ ਪੰਮਾ ਪੁਰੋਹਿਤ ਆਇਆ, ਆਟੇ ਦੀ ਗਊ ਬਣਾ ਕੇ ਲੈ ਕੇ ਆਇਆ। ਅਤੇ ਜਿਹੜਾ ਔਰੰਗਜ਼ੇਬ ਵੱਲੋਂ ਜਿਹੜੀ ਚਿੱਠੀ ਭੇਜੀ ਗਈ, ਉਹ ਕੁਰਾਨ ਸ਼ਰੀਫ ਜਿਹੜਾ ਨਾ ਉਹਦੇ ਉੱਪਰ ਚਿਪਕਾ ਕੇ ਚਿੱਠੀ ਭੇਜੀ ਗਈ ਕਿ ਅਸੀਂ ਕੁਰਾਨ ਕਸਮ ਦੀ ਖਾਂਦੇ ਹਾਂ। ਉਹਨਾਂ ਨੇ ਗਊ ਦੀ ਖਾਧੀ ਕਸਮ ਕਿ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ। ਗੁਰੂ ਸਾਹਿਬ ਨੇ ਕਿਹਾ ਆਓ ਆਪਾਂ ਟਰਾਈ ਕਰਕੇ ਦੇਖਦੇ ਹਾਂ। ਉਹਨਾਂ ਨੇ 2 ਦਿਨ ਪਹਿਲਾਂ ਗੁਰੂ ਸਾਹਿਬ ਨੇ ਗੱਡੇ ਲੱਦੇ ਇੱਟਾਂ ਦੇ, ਪੱਥਰਾਂ ਦੇ, ਪਸ਼ੂਆਂ ਦੇ ਹੱਡਾਂ ਦੇ ਉੱਪਰ ਕੀਮਤੀ ਮਸਾਲੇ ਪਾ ਕੇ ਨਾ ਉਹਨਾਂ ਨੂੰ ਤੋਰ ਦਿੱਤਾ। ਅਤੇ ਥੋੜ੍ਹੀ ਦੂਰ ਗਏ ਤਾਂ ਉਹਨਾਂ ਨੇ ਜਿਹੜੀ ਮੁਗਲ ਫੌਜਾਂ ਸੀ ਜਾਂ ਰਾਜਿਆਂ ਦੀਆਂ ਫੌਜਾਂ ਸੀ, ਉਹਨਾਂ ਨੇ ਉੱਤੇ ਹੱਲਾ ਬੋਲ ਦਿੱਤਾ, ਲੁੱਟਣ ਦੀ ਕੋਸ਼ਿਸ਼ ਕੀਤੀ। ਗੁਰੂ ਸਾਹਿਬ ਨੇ ਕਿਹਾ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਇਹਨਾਂ ਦੀ ਨੀਤ ਮਾੜੀ ਹੈ, ਬਾਕੀ ਜੋ ਤੁਹਾਡਾ ਹੁਕਮ ਹੈ ਮੈਂ ਉਹਦੇ 'ਤੇ ਮੈਂ ਫੁੱਲ ਚੜ੍ਹਾਉਣਾ, ਮੈਨੂੰ ਕਿਲ੍ਹਾ ਛੱਡਣ ਲਈ ਮੈਂ ਤਿਆਰ ਹਾਂ। ਗੁਰੂ ਸਾਹਿਬ ਨੇ ਪਹਿਲੇ ਪਹਿਰ ਕਿਲ੍ਹਾ ਛੱਡਿਆ। ਉੱਪਰ ਉਹਨਾਂ ਦਿਨਾਂ 'ਚ ਰਾਤ ਨੂੰ ਮੀਂਹ ਵੀ ਕਾਫੀ ਪਿਆ ਅਤੇ ਸਰਸਾ ਦਰਿਆ ਵੀ ਚੜ੍ਹਿਆ ਹੋਇਆ ਸੀ। ਜਦੋਂ ਦਰਿਆ ਦੇ ਕੋਲ ਪਹੁੰਚੇ, ਜਿੱਥੇ ਹੁਣ ਪਰਿਵਾਰ ਵਿਛੋੜਾ ਗੁਰਦੁਆਰਾ ਸਰਸਾ ਨਦੀ, ਪਿੱਛੋਂ ਫੌਜਾਂ ਨੇ ਹਮਲਾ ਕਰ ਦਿੱਤਾ। ਉਸ ਹਮਲੇ ਨੂੰ ਸਿੰਘ ਵੀ ਰੋਕਦੇ ਰਹੇ, ਅਜੀਤ ਸਿੰਘ ਸਾਹਿਬਜ਼ਾਦਾ ਵੀ ਰੋਕਦਾ ਰਿਹਾ। ਰੋਕਦੇ ਰੋਕਦੇ ਜਦੋਂ ਤੜਕਸਾਰ ਹੋਈ ਤਾਂ ਗੁਰੂ ਸਾਹਿਬ ਨੇ ਕਿਹਾ ਵੀ ਹੁਣ ਆਸਾ ਦੀ ਵਾਰ ਦਾ ਟਾਈਮ ਹੋ ਗਿਆ, ਤੁਸੀਂ ਆਸਾ ਦੀ ਵਾਰ ਲਾਓ। ਸਿੱਖਾਂ ਨੇ ਕਿਹਾ ਵੀ ਦੁਸ਼ਮਣ ਤਾਂ ਮਗਰ ਭੱਜਿਆ ਹੋਇਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਸਾ ਦੀ ਵਾਰ ਤਾਂ ਲਾਣੀ ਲਾਣੀ ਹੈ। ਆਸਾ ਦੀ ਵਾਰ ਲਾਈ, ਮਗਰ ਦੁਸ਼ਮਣ ਆ ਗਏ ਅਤੇ ਭਾਜੜ ਪੈ ਗਈ। ਜਿਹੜੀ ਸਰਸਾ ਨਦੀ ਜਿਹੜੀ ਹੈਗੀ ਹੈ, ਉੱਥੇ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਨੂੰ ਤਿੰਨਾਂ ਹਿੱਸਿਆਂ 'ਚ ਵੰਡ ਦਿੱਤਾ। ਅਜੀਤ ਸਿੰਘ ਤੇ ਜੁਝਾਰ ਸਿੰਘ ਨਾਲ ਗੁਰੂ ਸਾਹਿਬ ਆਪ ਹੋ ਗਏ। ਛੋਟੇ ਦੋ ਸਾਹਿਬਜ਼ਾਦਿਆਂ ਨਾਲ ਮਾਤਾ ਗੁਜਰੀ ਜੀ, ਉਹਨਾਂ ਦੀਆਂ ਦੋ ਗੁਰੂ ਮਾਵਾਂ ਮਾਤਾ ਸੁੰਦਰੀ ਜੀ ਜੀ, ਸਾਹਿਬ ਕੌਰ ਜੀ, ਉਹਨਾਂ ਨੂੰ ਭਾਈ ਮਨੀ ਸਿੰਘ ਨਾਲ ਉਹਨਾਂ ਨੂੰ ਦਿੱਲੀ ਨੂੰ ਤੋਰ ਦਿੱਤਾ। ਤਿੰਨ ਹਿੱਸੇ ਹੋ ਗਏ ਪਰਿਵਾਰ ਦੇ। ਤੇ ਜਿਹੜੇ ਹਿੱਸਾ ਚਮਕੌਰ ਨੂੰ ਚੱਲ ਪਿਆ, ਉਹ ਰੋਪੜ ਆਏ, ਮੀਂਹ ਬਹੁਤ ਪੈਂਦਾ ਸੀ। ਗੁਰੂ ਸਾਹਿਬ ਨੇ ਕਿਹਾ ਸੀ ਆਪਣੇ ਕੱਪੜੇ ਸੁਕਾਉਣੇ, ਕਿਸੇ ਨੂੰ ਪੁੱਛਿਆ ਤੇ ਕਿਸੇ ਨੇ ਸ਼ਰਾਰਤ ਨਾਲ ਇਸ਼ਾਰਾ ਕੀਤਾ ਵੀ ਆਹ ਜਿਹੜਾ ਭੱਠਾ ਇਹਦੇ 'ਤੇ ਚੜ੍ਹ ਜਾਓ। ਭੱਠਾ ਕਹਿੰਦੇ ਤਪਿਆ ਪਿਆ ਸੀ ਅਤੇ ਗੁਰੂ ਸਾਹਿਬ ਦੇ ਚੜ੍ਹਨ ਨਾਲ ਜਿਹੜਾ ਭੱਠਾ ਹੈ ਉਹ ਠੰਡਾ ਹੋ ਗਿਆ। ਅਤੇ ਜਿਹੜਾ ਭੱਠੇ ਦਾ ਮਾਲਕ ਸੀ ਉਹਨੇ ਕਿਹਾ ਵੀ ਗੁਰੂ ਸਾਹਿਬ ਤੁਸੀਂ ਮੇਰਾ ਬਹੁਤ ਨੁਕਸਾਨ ਕੀਤਾ, ਮੇਰੀਆਂ ਇੱਟਾਂ ਪੱਕਣੇ ਵਾਲੀਆਂ ਸੀ। ਅਤੇ ਗੁਰੂ ਸਾਹਿਬ ਨੇ ਕਿਹਾ ਵੀ ਤੇਰੀਆਂ ਜਿਹੜੀਆਂ ਇੱਟਾਂ ਨੇ ਨਾ ਭਾਵੇਂ ਕੱਚੀਆਂ ਪਰ ਪੱਕਿਆਂ ਦੇ ਭਾਅ ਵਿਕ ਜਾਣਗੀਆਂ। ਫਿਰ ਉਹਨਾਂ ਦਿਨਾਂ ਦੀ ਕਹਿੰਦੇ ਵੀ ਇੱਟਾਂ ਦੀ ਬੜੀ ਸ਼ੋਰਟੇਜ ਹੋ ਗਈ, ਇਸ ਕਰਕੇ ਜਿਹੜੀ ਉਹਨਾਂ ਦੀ ਕੱਚੀਆਂ ਇੱਟਾਂ ਵੀ ਸੀਗੀਆਂ ਉਹ ਪੱਕੀਆਂ ਇੱਟਾਂ ਦੇ ਬਰਾਬਰ ਵਿਕ ਗਈਆਂ। ਫਿਰ ਉੱਥੇ ਉਹਨਾਂ ਨੇ ਕੱਪੜੇ ਸੁਕਾਏ। ਉਸ ਤੋਂ ਬਾਅਦ ਇੱਕ ਸਿੱਖ ਜਿਹੜਾ ਸੀ ਉਹ ਕਹਿੰਦਾ ਜੀ ਤੁਸੀਂ ਆਓ ਚਮਕੌਰ ਆ ਜਾਓ, ਮੇਰੀ ਇੱਥੇ ਕੱਚੀ ਗੜੀ, ਉੱਥੇ ਤੁਸੀਂ ਆ ਜਾਓ। ਉਹ ਚਮਕੌਰ ਪਹੁੰਚ ਗਏ। ਚਮਕੌਰ 3 ਦਿਨ ਯੁੱਧ ਹੁੰਦਾ ਰਿਹਾ ਅਤੇ ਉਸ ਯੁੱਧ ਦੇ ਵਿੱਚ ਬਹੁਤ ਸਾਰੇ ਸਿੰਘ ਜਿਹੜੇ ਸ਼ਹੀਦ ਹੋ ਗਏ। ਉੱਥੇ ਉਹਨਾਂ ਜਿਹੜੇ ਦੋ ਬੇਟੇ ਆ ਉਹ ਵੀ ਸ਼ਹੀਦ ਹੋਏ। ਇੱਕ ਮੈਂ ਹੋਰ ਗੱਲ ਕਰਾਂ ਕਿ ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਜਿੰਨਾ ਸੋਨਾ ਚਾਂਦੀ ਮੋਹਰਾਂ ਸੀਗੀਆਂ ਉਹ ਸਾਰੀਆਂ ਉਹਨੇ ਕਹਿੰਦੇ ਦਰਿਆ ਵਿੱਚ ਸੁੱਟ ਦਿਓ, ਸਰਸਾ ਦਰਿਆ ਵਿੱਚ ਸੁੱਟ ਦਿਓ। ਇੱਕ ਉਹਨਾਂ ਕੋਲ ਕਿਸੇ ਰਾਜ ਅਸਾਮ ਦੇ ਰਾਜੇ ਨੇ ਇੱਕ ਚਾਂਦਨੀ ਦਿੱਤੀ ਸੀ ਬਹੁਤ ਕੀਮਤੀ, ਕਹਿੰਦੇ ਵੀ ਇਹਨੂੰ ਵੀ ਸਾੜ ਦਿਓ। ਅਤੇ ਸਿੱਖ ਜਿਹੜੇ ਸੀ ਫਿਰ ਮਾਤਾ ਗੁਜਰੀ ਕੋਲ ਗਏ ਵੀ ਮਹਾਰਾਜ ਇਹਨਾਂ ਨੂੰ ਕਹੋ ਵੀ ਪੈਸੇ ਜਿਹੜੇ ਆ ਉਹ ਸਾਨੂੰ ਦੇ ਦੇਣ, ਕਿਉਂ ਸੁੱਟਦੇ ਦਰਿਆ ਦੇ ਵਿੱਚ। ਗੁਰੂ ਸਾਹਿਬ ਨੇ ਕਿਹਾ ਵੀ ਜਿਹੜੇ ਸਿੱਖ ਮੇਰੇ ਨਾਲ ਨੇ ਜਾਂ ਮੇਰਾ ਸਿੱਖਾਂ ਨਾਲ ਕੋਈ ਪੈਸੇ ਦਾ ਰਿਸ਼ਤਾ ਨਹੀਂ ਹੈ, ਪੈਸੇ ਕਰਕੇ ਮੇਰੇ ਨਾਲ ਨਹੀਂ ਜੁੜੇ ਹੋਏ, ਪੈਸਾ ਇੱਕ ਜ਼ਹਿਰ ਹੈ, ਜਿਵੇਂ ਇਹਨਾਂ 'ਚ ਵੰਡਣ ਲੱਗ ਗਿਆ ਤਾਂ ਲੜਾਈ ਪੈਦਾ ਹੋ ਜਾਣੀ ਹੈ, ਇਸ ਕਰਕੇ ਪੈਸੇ ਨੂੰ ਸਾਰਿਆਂ ਨੂੰ ਦਰਿਆ ਵਿੱਚ ਸੁੱਟ ਦਿਓ। ਜਿਹੜਾ ਉਹ ਕੀਮਤੀ ਜਿਹੜਾ ਚਾਂਦਨੀ ਜਿਹੜੀ ਬਣਾਈ ਸੀ ਅਜਮੇਰ ਦੇ ਰਾਜੇ ਨੇ ਦਿੱਤੀ ਸੀ ਉਹਨੂੰ ਵੀ ਫੂਕ ਦਿਓ। ਅਤੇ ਉੱਥੇ ਫਿਰ ਭਾਈ ਨੰਦ ਲਾਲ ਨੇ ਇਸੇ ਗੱਲ ਤੋਂ ਮਜਬੂਰ ਹੋ ਕੇ ਲਿਖਿਆ ਸੀ ਕਿ ਭਈ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਉਹ ਚਮਕੌਰ ਪੁੱਜੇ, 3 ਦਿਨ ਲੜਾਈ ਹੋਈ ਚਮਕੌਰ, ਬਹੁਤ ਸਾਰੇ ਸਿੰਘ ਸ਼ਹੀਦ ਹੋ ਗਏ। ਸ਼ਹੀਦਾਂ ਤੋਂ ਬਾਅਦ ਫਿਰ ਅਜੀਤ ਸਿੰਘ ਨੇ ਆਗਿਆ ਮੰਗੀ ਕਿ ਮੈਨੂੰ ਹੁਕਮ ਕਰੋ, ਮੈਂ ਜਾਂਦਾ ਜੰਗ ਦੇ ਵਿੱਚ। ਗੁਰੂ ਸਾਹਿਬ ਨੇ ਉਹਦੇ 'ਤੇ ਕਲਗੀ ਸਜਾ ਕੇ ਭੇਜਿਆ। ਜਦੋਂ ਉੱਪਰ ਗੁਰੂ ਸਾਹਿਬ ਇੱਕ ਉੱਚੀ ਮੜ੍ਹੀ 'ਤੇ ਬਹਿ ਕੇ ਸਾਰੇ ਜੰਗ ਦਾ ਨਜ਼ਾਰਾ ਦੇਖ ਰਹੇ ਸੀ, ਉਦੋਂ ਅਜੀਤ ਸਿੰਘ ਸ਼ਹੀਦ ਹੋਇਆ ਤਾਂ ਗੁਰੂ ਸਾਹਿਬ ਨੇ ਆਪ ਜੈਕਾਰਾ ਛੱਡਿਆ। ਫਿਰ ਛੋਟੇ ਸਾਹਿਬਜ਼ਾਦੇ ਨੇ ਕਿਹਾ ਕਿ ਮੈਨੂੰ ਵੀ ਆਗਿਆ ਦਿਓ, ਜੁਝਾਰ ਸਿੰਘ ਨੇ, ਉਹ ਵੀ ਗਏ, ਉਹ ਵੀ ਸ਼ਹੀਦ ਹੋ ਗਏ। ਤੋ ਉੱਥੇ 10 ਸਿੰਘ ਸੀ ਚਮਕੌਰ ਸਾਹਿਬ ਦੇ ਵਿੱਚ। ਉੱਥੋਂ ਪੰਜਾਂ ਸਿੰਘਾਂ ਨੇ ਇਕੱਠੇ ਹੋ ਕੇ ਹੁਕਮ ਕੀਤਾ, ਗੁਰੂ ਸਾਹਿਬ ਤੁਸੀਂ ਚਲੇ ਜਾਓ, ਕਿ ਤੁਸੀਂ ਬਚੋਗੇ ਫਿਰ ਪੰਥ ਵੀ ਬਚ ਜਾਏਗਾ, ਜੇ ਤੁਸੀਂ ਚਲੇ ਗਏ ਫਿਰ ਪੰਥ ਨਹੀਂ ਚੱਲਣਾ। ਗੁਰੂ ਸਾਹਿਬ ਨੇ ਨਹੀਂ ਕਿਹਾ ਵੀ ਨਹੀਂ ਮੈਂ ਨਹੀਂ ਜਾਵਾਂਗਾ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦਾ। ਪਰ ਗੁਰੂ ਸਾਹਿਬ ਨੇ ਫਿਰ ਉਹਨਾਂ ਨੂੰ ਹੁਕਮ ਕੀਤਾ ਕਿ ਤੁਹਾਨੂੰ ਇਹ ਜਿਹੜਾ ਕਿਲ੍ਹਾ ਛੱਡਣਾ ਪਏਗਾ, ਸਾਡਾ ਹੁਕਮ ਹੈ। ਤੋ ਗੁਰੂ ਸਾਹਿਬ ਉੱਥੋਂ ਕਿਲ੍ਹਾ ਛੱਡ ਕੇ ਉਹਨੇ ਕਹਿੰਦੇ ਵੀ ਇੱਕ ਰਾਤ ਨੂੰ ਜਾਣ ਲੱਗਿਆ ਇਹ ਤਾੜੀ ਮਾਰੀ ਅਤੇ ਕਿਹਾ ਕਿ ਵੀ ਪੀਰ ਹਿੰਦ ਜਿਹੜਾ ਹੈ ਨਾ ਉਹ ਜਾ ਰਿਹਾ ਹੈ। ਅਤੇ ਤਾੜੀ ਮਾਰੀ, ਜਿਹੜੇ ਦੁਸ਼ਮਣ ਦੀ ਫੌਜਾਂ ਸੀ ਉਹਨਾਂ 'ਚ ਖਲਬਲੀ ਮਚ ਗਈ। ਅਤੇ ਗੁਰੂ ਸਾਹਿਬ ਜਦੋਂ ਲੰਘਣ ਲੱਗੇ ਜਿੱਥੇ ਸਿੰਘ ਸ਼ਹੀਦ ਹੋਏ ਸੀ ਸਾਹਿਬਜ਼ਾਦੇ, ਉੱਥੇ ਉਹਨਾਂ ਨੇ ਜੁੱਤੀ ਖੋਲ੍ਹ ਲਈ ਕਿ ਮੇਰੀ ਜੁੱਤੀ ਕਿਤੇ ਨਾ ਸ਼ਹੀਦਾਂ ਦੇ ਜਿਹੜੇ ਸਿਰਾਂ 'ਤੇ ਨਾ ਲੱਗ ਜਾਏ। ਤੋ ਗੁਰੂ ਸਾਹਿਬ ਨੇ ਇੱਕ ਨਜ਼ਰ ਭਰ ਕੇ ਅਜੀਤ ਸਿੰਘ ਜੁਝਾਰ ਸਿੰਘ ਵੱਲ ਦੇਖਿਆ, ਬਾਕੀ ਸਿੰਘਾਂ ਵੱਲ ਦੇਖਿਆ ਅਤੇ ਉੱਥੋਂ ਉਹ ਨੰਗੇ ਪੈਰੀਂ ਗੁਜ਼ਰ ਗਏ। ਤਿੰਨ ਸਿੰਘ ਉਹਨਾਂ ਦੇ ਨਾਲ ਜਿਹੜੇ ਸੀ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਸਵੇਰੇ ਤੜਕੇ ਜਿਹੜਾ ਚੰਦਰਮਾ ਹੈ ਨਾ ਜਿਹੜਾ ਤਾਰਾ ਹੈ, ਤੁਸੀਂ ਤੜਕੇ ਦਾ ਤਾਰਾ ਦੇਖ ਲਿਓ, ਉਹ ਤਾਰੇ ਜਿਸ ਦਿਸ਼ਾ 'ਚੋਂ ਤਾਰਾ ਹੋਏਗਾ ਤੁਸੀਂ ਮੈਨੂੰ ਉੱਥੋਂ ਮਿਲਿਓ, ਮੈਂ ਉੱਥੇ ਤੁਹਾਨੂੰ ਮਿਲਾਂਗਾ। ਉਹ ਤਿੰਨ ਸਿੰਘ ਜਿਹੜੇ ਸੀ ਫਿਰ ਉਹ ਉੱਥੋਂ ਵਿਛੜ ਗਏ। ਫਿਰ ਉਹ ਸਾਰੀ ਰਾਤ ਘੁੰਮਦੇ ਘੁਮਾਉਂਦੇ ਤਾਰੇ ਦੀ ਦਿਸ਼ਾ ਦੇਖ ਕੇ ਉਹ ਫਿਰ ਮਾਛੀਵਾੜੇ ਦੇ ਜੰਗਲਾਂ 'ਚ ਪਹੁੰਚ ਗਏ ਅਤੇ ਉੱਥੇ ਗੁਰੂ ਸਾਹਿਬ ਸੁੱਤੇ ਪਏ ਸੀ। ਉੱਥੋਂ ਫਿਰ ਗੁਰੂ ਸਾਹਿਬ ਨੇ ਇਹ ਸ਼ਬਦ ਉਚਾਰਿਆ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੋ ਇਹਦਾ ਜਿਹੜਾ ਸੀ ਚਮਕੌਰ ਸਾਹਿਬ ਦਾ ਹਿੱਸਾ, ਉੱਥੇ ਕਹਿੰਦੇ ਫਿਰ ਗੁਰੂ ਸਾਹਿਬ ਨੇ ਇੱਕ ਸ਼ੇਰ ਕਿਹਾ ਕਿ ਕਿਹਾ ਸੂਦ ਕੇ ਚੁੱਕ ਬਚਗਾ ਕੁਸ਼ਤੇ ਮਾਰ ਕੇ ਬਾਕੀ ਬਚਾਂਦ ਅਸਤ, ਬਾਕੀ ਬਚਾਂਦ ਅਸਤ ਕੇ ਤੀਰ ਦੇ ਮਾਰ। ਕਿ ਜੇ ਕੀ ਹੋਇਆ ਜੇ ਮੇਰੇ ਜਿਹੜੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮੇਰਾ ਜਿਹੜਾ ਕੁੰਡਲੀਆ ਖਾਲਸਾ ਹੈ ਉਹ ਅਜੇ ਬਾਕੀ ਹੈ। ਅਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਹਿੱਸਾ ਸੀ ਉਹ ਸੀ ਛੋਟੇ ਸਾਹਿਬਜ਼ਾਦਿਆਂ ਦਾ। ਛੋਟੇ ਸਾਹਿਬਜ਼ਾਦੇ ਜਿਹੜੇ ਸੀ ਉਹ ਚਮਕੌਰ ਪਹੁੰਚ ਗਏ, ਨਹੀਂ ਉਹ ਫਤਿਹਗੜ੍ਹ ਸਾਹਿਬ ਪਹੁੰਚ ਗਏ। ਪਹਿਲਾਂ ਜਦੋਂ ਮਾਤਾ ਗੁਜਰੀ ਤੇ ਸਾਹਿਬਜ਼ਾਦੇ ਨੂੰ ਲੈ ਕੇ ਜਾ ਰਹੀ ਸੀ, ਮੀਂਹ ਪੈ ਰਿਹਾ ਸੀ, ਅੱਧੀ ਰਾਤ ਸੀ, ਕਿਸੇ ਰਸਤੇ ਦਾ ਨਹੀਂ ਸੀ ਪਤਾ। ਤਾਂ ਉੱਥੇ ਇੱਕ ਦਰਿਆ ਦੇ ਕੰਢੇ ਇੱਕ ਕੁੱਲੀ ਸੀ, ਉਹ ਜਿਹੜਾ ਮਾਛੀ ਸੀ ਦਰਿਆ ਨੂੰ ਪਾਰ ਕਰਦਾ ਸੀ ਮਲਾਹ, ਉਹ ਕੁੰਮੇ ਮਾਛੀ ਦੀ ਜਿਹੜੀ ਛੰਨ ਸੀ ਗੁਰੂ ਸਾਹਿਬ ਨੇ ਉੱਥੇ ਛੰਨ ਜਾ ਵੜੇ। ਉਹਨਾਂ ਨੇ ਪਛਾਣ ਲਿਆ ਕਿ ਗੁਰੂ ਸਾਹਿਬ ਆਏ ਨੇ। ਉਹਨਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਕੋਲ ਰਾਤ ਰਹੋ ਤੁਸੀਂ। ਉਹਨਾਂ ਦੀ ਜਿਹੜੀ ਘਰ ਵਾਲੀ ਸੀ ਲక్ష్ਮੀ, ਉਹ ਪ੍ਰਸ਼ਾਦਾ ਤਿਆਰ ਕਰਕੇ ਲਿਆਈ ਅਤੇ ਮਾਤਾ ਗੁਜਰੀ ਜੀ ਨੇ ਉਹਨੂੰ ਵੀ ਕੁਛ ਮੋਹਰਾਂ ਦਿੱਤੀਆਂ। ਉੱਥੋਂ ਫਿਰ ਜਿਹੜਾ ਸੀਗਾ ਉਹਨਾਂ ਦਾ ਰਸੋਈਆ ਗੰਗੂ ਬ੍ਰਾਹਮਣ ਜਿਹਨੂੰ ਕਹਿੰਦੇ ਆ, ਉਹ ਵੀ ਉਹਨੂੰ ਖਬਰ ਹੋਈ, ਉਹ ਲੈਣ ਵਾਸਤੇ ਆਇਆ ਕਿ ਤੁਸੀਂ ਆਓ, ਤੁਸੀਂ ਮੇਰਾ ਪਿੰਡ ਹੈਗਾ ਖੇੜੀ, ਉੱਥੇ ਰਾਤ ਰਹੋ। ਮਾਤਾ ਜੀ ਨਾਲ ਲੈ ਕੇ ਬੱਚਿਆਂ ਨੂੰ ਚਲੇ ਗਏ। ਕਹਿੰਦੇ ਕਿ ਉਹਨਾਂ ਮਾਤਾ ਜੀ ਕੋਲੇ ਗਠੜੀ ਸੀ ਜਿਹਦੇ 'ਚ ਕੀਮਤੀ ਮੋਹਰਾਂ ਸੀਗੀਆਂ। ਉਹ ਮੋਹਰਾਂ ਮਾਤਾ ਜੀ ਨੇ ਥੱਲੇ ਰੱਖ ਦਿੱਤੀਆਂ ਮੰਜੇ ਦੇ ਥੱਲੇ। ਅੱਧੀ ਰਾਤ ਨੂੰ ਜਿਹੜਾ ਸੀ ਉਹ ਆਇਆ ਗੰਗੂ, ਉਹਨਾਂ ਵਿੱਚ ਕੁਛ ਮੋਹਰਾਂ ਚੁਰਾ ਲਈਆਂ। ਮਾਤਾ ਜੀ ਨੇ ਦੇਖ ਲਿਆ, ਬੋਲੇ ਕੁਛ ਨਹੀਂ। ਦੂਜੇ ਦਿਨ ਉਹਨੇ ਕਿਹਾ ਗੰਗੂ ਨੂੰ ਕਿ ਭਾਈ ਜੇ ਤੈਨੂੰ ਮੋਹਰਾਂ ਚਾਹੀਦੀਆਂ ਸੀ ਤੂੰ ਫਿਰ ਮੇਰੇ ਤੋਂ ਮੰਗ ਕੇ ਲੈ ਲੈਂਦਾ, ਇਸ ਤਰ੍ਹਾਂ ਨਾ ਕਰਦਾ। ਉਹ ਕਹਿੰਦਾ ਲਓ ਜੀ, ਮੈਂ ਤੁਹਾਨੂੰ ਆਪਣੇ ਘਰ 'ਚ ਨਾਲੇ ਤਾਂ ਰੱਖਿਆ, ਨਾਲੇ ਤੁਸੀਂ ਮੇਰੇ 'ਤੇ ਦੋਸ਼ ਲਾਉਂਦੇ ਹੋ। ਉਲਟਾ ਜੀ ਉਹ ਮੋਰਿੰਡੇ ਦੇ ਸੂਬੇਦਾਰ ਕੋਲ ਚਲਾ ਗਿਆ ਕਿ ਗੁਰੂ ਗੋਬਿੰਦ ਸਿੰਘ ਦੇ ਬੱਚੇ ਅਤੇ ਮਾਤਾ ਮੇਰੇ ਕਬਜ਼ੇ 'ਚ ਨੇ। ਉਹ ਸੂਬੇਦਾਰ ਮੋਰਿੰਡੇ ਦਾ ਬੜਾ ਖੁਸ਼ ਹੋਇਆ। ਉੱਥੋਂ ਉਹਨਾਂ ਨੂੰ ਮਾਤਾ ਜੀ ਨੂੰ ਲੈ ਕੇ ਫਿਰ ਮੋਰਿੰਡੇ ਕੋਤਵਾਲੀ ਆਏ, ਉੱਥੋਂ ਫਿਰ ਗੱਡੇ 'ਤੇ ਬਿਠਾ ਕੇ ਫਤਿਹਗੜ੍ਹ ਲੈ ਗਏ। ਅਤੇ ਫਤਿਹਗੜ੍ਹ ਜਿਹੜਾ ਸੀ 3 ਦਿਨ ਜਿਹੜਾ ਹੈ ਫਤਿਹਗੜ੍ਹ, ਪਹਿਲੇ ਦਿਨ ਉਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ। 13 ਪੋਹ ਨੂੰ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਬੁਲਾਇਆ ਗਿਆ। ਉੱਥੇ ਜਿਹੜਾ ਵਜ਼ੀਰ ਸੀ, ਵਜ਼ੀਰ ਖਾਨ ਜਿਹੜਾ ਸੂਬਾ ਸਰਹੰਦ ਸੀ, ਉਸ ਨੇ ਉਹਨਾਂ ਨੂੰ ਇਸਲਾਮ ਮੰਨਣ ਵਾਸਤੇ ਕਿਹਾ ਕਿ ਤੁਸੀਂ ਆ ਜਾਓ, ਤੁਹਾਨੂੰ ਵੱਡੇ ਵੱਡੇ ਅਹੁਦੇ ਦੇਵਾਂਗੇ, ਤੁਹਾਡੇ ਚੰਗੇ ਘਰਾਂ 'ਚ ਵਿਆਹ ਕਰਾਂਗੇ, ਤੁਸੀਂ ਇਸਲਾਮ ਛੱਡ ਦਿਓ। ਉਹ ਸਾਹਿਬਜ਼ਾਦੇ ਨਹੀਂ ਮੰਨੇ, ਕਹਿਣ ਲੱਗੇ ਅਸੀਂ ਗੁਰੂ ਤੇਗ ਬਹਾਦਰ ਦੇ ਪੋਤਰੇ ਹਾਂ, ਅਸੀਂ ਸ਼ਹੀਦਾਂ ਦੀ ਕੁਲ 'ਚੋਂ ਹਾਂ, ਸਾਨੂੰ ਧਰਮ ਪਿਆਰਾ ਹੈ। ਦੂਸਰੇ ਦਿਨ ਸਾਹਿਬਜ਼ਾਦਿਆਂ ਨੂੰ ਫੇਰ ਬੁਲਾਇਆ ਗਿਆ, ਫੇਰ ਸਮਝਾਇਆ ਗਿਆ। ਇੱਕ ਵਾਰੀ ਤਾਂ ਕਹਿੰਦੇ ਜਿਹੜਾ ਵਜ਼ੀਰ ਖਾਨ ਸੀ ਉਹਨੇ ਕਿਹਾ ਵੀ ਚਲੋ ਛੱਡੋ, ਛੋਟੇ ਬੱਚੇ ਇਹਨਾਂ ਦਾ ਕੀ ਕਸੂਰ ਹੈ। ਫਿਰ ਉਹਨਾਂ ਦਾ ਜਿਹੜਾ ਜਵਾਨ ਸੀ ਪੰਡਤ ਸੁੱਚਾ ਨੰਦ, ਉਹਨੇ ਕਿਹਾ ਮਹਾਰਾਜ ਜਿਹੜੇ ਸੱਪ ਦੇ ਬੱਚੇ ਨੇ ਸਪੋਰੀਏ ਹੁੰਦੇ ਨੇ, ਇਹ ਫਿਰ ਵੱਡੇ ਹੋ ਕੇ ਤੁਹਾਡੇ ਲਈ ਮੁਸ਼ਕਿਲ ਪੈਦਾ ਕਰਨਗੇ, ਇਹਨਾਂ ਨੂੰ ਜਿਹੜਾ ਹੈ ਨਾ ਇਹਨਾਂ ਨੂੰ ਸਜ਼ਾਏ ਮੌਤ ਦਿਓ। ਸਜ਼ਾਏ ਮੌਤ ਦੇਣ ਲੱਗੇ, ਉੱਧਰੋਂ ਨਵਾਬ ਸ਼ੇਰ ਖਾਂ ਆ ਗਿਆ ਮਲੇਰਕੋਟਲੇ ਦਾ। ਉਹਨੇ ਕਿਹਾ ਇਸ ਤਰ੍ਹਾਂ ਕਰੋ, ਮਲੇਰਕੋਟਲੇ ਨੂੰ ਕਿਹਾ ਕਿ ਤੂੰ ਇਹ ਬੱਚੇ ਤੇਰੇ ਹਵਾਲੇ ਕੀਤੇ, ਤੇਰੇ ਭਰਾ ਨੂੰ ਗੁਰੂ ਗੋਬਿੰਦ ਸਿੰਘ ਨੇ ਜੰਗ 'ਚ ਮਾਰਿਆ ਸੀ, ਤੂੰ ਇਹਦਾ ਬਦਲਾ ਲੈ ਲੈ।
ਨਵਾਬ ਸ਼ੇਰ ਖਾਂ ਕਹਿੰਦਾ ਕਿ ਮੈਂ ਆਪਣਾ ਬਦਲਾ ਗੁਰੂ ਗੋਬਿੰਦ ਸਿੰਘ ਕੋਲ ਲਵਾਂਗਾ, ਮੈਂ ਇਹਨਾਂ ਬੱਚਿਆਂ ਕੋਲੋਂ ਨਹੀਂ ਲਵਾਂਗਾ। ਜਦੋਂ ਫਿਰ ਕਾਜ਼ੀ ਨੇ ਫਿਰ ਫਤਵਾ ਦਿੱਤਾ, ਕਾਜ਼ੀ ਵਜ਼ੀਰ ਖਾਨ ਨੇ ਪੁੱਛਿਆ ਕਾਜ਼ੀ ਨੂੰ ਕਿ ਕੀ ਫਤਵਾ ਹੈ? ਉਹਨੇ ਕਿਹਾ ਜੀ ਇਹਨਾਂ ਨੂੰ ਜਿੰਦਾ ਹੀ ਨੀਹਾਂ ਵਿੱਚ ਚਿਣਿਆ ਜਾਵੇ। ਅਤੇ ਉਸ ਵੇਲੇ ਜਿਹੜਾ ਸੀ ਨਾ ਨਵਾਬ ਸ਼ੇਰ ਖਾਂ, ਉਹ ਉਹਨਾਂ ਨੂੰ ਜਿਹੜਾ ਸੀ ਸਖਤ ਭਾਸ਼ਾ 'ਚ ਬੋਲ ਕੇ ਕਿਹਾ ਕਿ ਵਜ਼ੀਰ ਖਾਂ ਤੂੰ ਚੰਗੀ ਗੱਲ ਨਹੀਂ ਕਰ ਰਿਹਾ। ਉੱਥੋਂ ਜਦੋਂ ਨਾ ਮੰਨੇ ਸਾਹਿਬਜ਼ਾਦੇ, ਉਹਨਾਂ ਨੂੰ ਫਿਰ ਨੀਹਾਂ 'ਚ ਚਿਣਨ ਵਾਸਤੇ ਜਿਹੜਾ ਹੈ ਫਤਵਾ ਜਾਰੀ ਕਰ ਦਿੱਤਾ ਗਿਆ। ਅਤੇ ਉਸ ਤੋਂ ਬਾਅਦ ਉੱਥੇ ਗੁਰੂ ਸਾਹਿਬ ਜਿਹੜੀ ਛੋਟੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੋਈ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ। ਤੋ ਦੂਸਰੀ ਗੱਲ ਇਹ ਹੈ ਕਿ ਜੇ ਅਸੀਂ ਦੇਖੀਏ ਸ਼ੁਰੂ ਤੋਂ ਕਿ ਵੀ ਇੱਕ ਪਾਸੇ ਮੁਗਲ ਸਲਤਨਤ ਹੈ, ਇੱਕ ਪਾਸੇ ਸਿੱਖ ਸਲਤਨਤ ਹੈ, ਇੱਕ ਪਾਸੇ ਬਾਬਰ ਹੈ, ਇੱਕ ਪਾਸੇ ਬਾਬਾ ਹੈ। ਬਾਬੇ ਅਤੇ ਬਾਬਰ ਕਿਆਂ ਦੀ ਇਕੱਠੀ ਜਿਹੜੀ ਚੱਲਦੀ ਹੈ। 1539 ਦੇ ਵਿੱਚ, ਨਹੀਂ, 1524 ਦੇ ਵਿੱਚ ਸ਼ਾਇਦ, ਮਤਲਬ 26 ਚ ਬਾਬਰ ਜਿਹੜਾ ਉਹਨਾਂ ਇੱਥੇ ਹਮਲਾ ਕੀਤਾ ਅਤੇ ਹਾਂ, ਪਾਣੀਪਤ ਦੀ ਲੜਾਈ ਹੋਈ, ਹਮਲਾ ਕੀਤਾ ਤਾਂ ਗੁਰੂ ਨਾਨਕ ਨੇ ਉਹਨੂੰ ਬਾਬਰ ਨੂੰ ਜਾਬਰ ਕਿਹਾ।
26।
ਅੱਜ ਕਿ ਉਸ ਵੇਲੇ ਹੋਰ ਵੀ ਬੜੇ ਗੁਰੂ ਸੀ, ਬੜੇ ਫਕੀਰ ਸੀ, ਕਿਸੇ ਨੇ ਬਾਬਰ ਨੂੰ ਜਾਬਰ ਨਹੀਂ ਕਿਹਾ। ਮੌਤ ਦੀ ਜੰਜ ਦਾ ਲਾੜਾ ਵੀ ਕਿਹਾ ਗੁਰੂ ਸਾਹਿਬ ਨੇ। ਉੱਥੇ ਜਿਹੜਾ ਬਾਬਰ ਦਾ ਹੰਕਾਰ ਸੀ ਨਾ, ਜਿਹੜਾ ਉਹਦਾ ਬਾਬਰੀ ਜਲਾਲ ਸੀ, ਉਹ ਗੁਰੂ ਸਾਹਿਬ ਨੂੰ ਨਾਲ ਟੱਕਰਿਆ। ਉਸ ਤੋਂ ਬਾਅਦ ਉਹਦਾ ਜਿਹੜਾ ਪੁੱਤਰ ਸੀ ਹਮਾਯੂ, ਉਹ ਇੱਕ ਲੜਾਈ ਦੇ ਵਿੱਚ ਹਾਰ ਗਿਆ ਸ਼ੇਰ ਸ਼ਾਹ ਸੂਰੀ ਕੋਲੋਂ। ਕਿਸੇ ਨੂੰ ਪੁੱਛਿਆ ਕਿ ਇੱਥੇ ਕੋਈ ਫਕੀਰ ਹੈ ਜਿਹਦੇ ਕੋਲੋਂ ਮੈਂ ਆਸ਼ੀਰਵਾਦ ਲਵਾਂ, ਮੈਂ ਲੜਾਈ ਜਿੱਤਣੀ ਚਾਹੁੰਦਾ। ਕਿਸੇ ਨੇ ਕਿਹਾ ਇੱਥੇ ਗੁਰੂ ਨਾਨਕ ਦੀ ਗੱਦੀ ਦਾ ਦੂਜਾ ਵਾਰਸ ਬੈਠਾ ਹੈ ਗੁਰੂ ਅੰਗਦ, ਉਹਦੇ ਕੋਲ ਜਾਓ, ਆਸ਼ੀਰਵਾਦ ਲਓ। ਹਮਾਯੂ ਗਿਆ, ਸੁਨੇਹਾ ਭੇਜਿਆ ਕਿ ਗੁਰੂ ਨੂੰ ਕਹੋ ਕਿ ਬਾਦਸ਼ਾਹ ਆਇਆ ਹੈ। ਗੁਰੂ ਸਾਹਿਬ ਨੇ ਕਿਹਾ ਉਹਨਾਂ ਨੂੰ ਕਹੋ ਵੀ ਇੰਤਜ਼ਾਰ ਕਰੋ, ਮੈਂ ਬੱਚਿਆਂ ਨੂੰ ਗੁਰਮੁਖੀ ਪੜ੍ਹਾ ਰਿਹਾ। ਹਮਾਯੂ ਨੂੰ ਬੜਾ ਗੁੱਸਾ ਆਇਆ। ਹਮਾਯੂ ਕਹਿੰਦਾ ਵੀ ਉਹਦੀ ਇਹ ਜੁਰਤ, ਉਹ ਸਿੱਧਾ ਅੰਦਰ ਜਾ ਵੜਿਆ ਅਤੇ ਤਲਵਾਰ ਕੱਢ ਲਈ ਗੁਰੂ ਸਾਹਿਬ ਦੇ ਉੱਪਰ। ਗੁਰੂ ਅੰਗਦ ਨੇ ਕਿਹਾ ਕਿ ਬਾਦਸ਼ਾਹ, ਜਿੱਥੇ ਤੂੰ ਤਲਵਾਰ ਕੱਢਣੀ ਸੀ ਉੱਥੇ ਤਾਂ ਤੂੰ ਹਾਰ ਕੇ ਭੱਜਿਆ ਹੈ, ਹੁਣ ਤੂੰ ਫਕੀਰਾਂ 'ਤੇ ਤਲਵਾਰ ਚਲਾਉਣਾ। ਹਮਾਯੂ ਜਿਹੜਾ ਸ਼ਰਮਿੰਦਾ ਹੋ ਕੇ ਵਾਪਸ ਚਲਾ ਗਿਆ। ਉਸ ਤੋਂ ਬਾਅਦ ਜਿਹੜਾ ਬਾਬਰ ਦਾ ਜਲਾਲ ਹੈ, ਜਿਹੜਾ ਬਾਬਰ ਦਾ ਜਿਹੜਾ ਝੂਠ ਹੈ, ਉਹ ਫਿਰ ਗੁਰੂ ਅਰਜਨ ਨਾਲ ਟਕਰਾਇਆ। ਨਤੀਜਾ ਕੀ ਨਿਕਲਿਆ ਕਿ ਗੁਰੂ ਸਾਹਿਬ ਦੀ ਸ਼ਹਾਦਤ ਹੋਈ। ਤਿੰਨ ਸ਼ਰਤਾਂ ਰੱਖੀਆਂ ਸੀ ਕਿ ਜਿਹੜਾ ਤੁਸੀਂ ਗ੍ਰੰਥ ਰਚ ਰਹੇ ਹੋ ਇਹਦੇ ਵਿੱਚ ਇਸਲਾਮ ਦੀ ਸਿਫਤ ਦਰਜ ਕਰ ਦਿਓ, ਕੋਈ ਸ਼ਲੋਕ, ਜਾਂ ਫਿਰ ਇਸਲਾਮ ਕਬੂਲ ਕਰ ਲਓ ਜਾਂ ਮਰਨ ਲਈ ਤਿਆਰ ਹੋ ਜਾਓ। ਤੋ ਤਿੰਨਾਂ ਮੰਗਾਂ ਚੋਂ ਗੁਰੂ ਅਰਜਨ ਨੇ ਕਿਹਾ ਕਿ ਮੈਨੂੰ ਤੁਹਾਡੀਆਂ ਦੋਨੋਂ ਮੰਗਾਂ ਮਨਜ਼ੂਰ ਨਹੀਂ, ਮੈਂ ਸ਼ਹੀਦ ਹੋਣ ਲਈ ਤਿਆਰ ਹਾਂ। ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਸੁਪੁੱਤਰ ਸੀ ਛੇਵੇਂ ਗੁਰੂ, ਗੁਰੂ ਹਰਗੋਬਿੰਦ, ਉਹਨਾਂ ਦੀ ਵੀ ਜਿਹੜਾ ਜਹਾਂਗੀਰ ਸੀ, ਉਹਨਾਂ ਨੂੰ ਜਿਹੜਾ ਕਿਲ੍ਹਾ ਸੀ ਗਵਾਲੀਅਰ ਦਾ, ਉਹਦੇ 'ਚ ਬੰਦ ਕਰ ਦਿੱਤਾ। ਉੱਥੇ ਬਹੁਤ ਬਹੁਤ ਸਾਰੇ ਰਾਜੇ, ਕਹਿੰਦੇ 51 ਰਾਜੇ ਜਿਹੜੇ ਸੀ, 50 ਰਾਜੇ ਉੱਥੇ ਜਿਹੜੇ ਉਹ ਇਹਨਾਂ 22 ਧਾਰਿਆਂ ਵਿੱਚੋਂ ਉਹ ਵੀ ਉੱਥੇ ਕੈਦ ਸੀ। ਜਿਹੜਾ ਰਾਜਾ ਪਹਾੜੀ ਰਾਜਾ ਜਿਹੜਾ ਮੁਖੀ ਸੀ ਭੀਮ ਚੰਦ, ਉਹ ਭੀਮ ਚੰਦ ਦਾ ਜਿਹੜਾ ਪਿਤਾ ਸੀ ਰਾਜਾ ਜੈ ਚੰਦ, ਉਹ ਵੀ ਉਸ ਕਿਲ੍ਹੇ 'ਚ ਕੈਦ ਸੀ। ਤੇ ਗੁਰੂ ਸਾਹਿਬ ਨੇ ਉਸ ਬਾਕੀ ਰਾਜਿਆਂ ਨੂੰ ਛੁਡਾਇਆ, ਉਹ ਜਿਹੜਾ ਜੈ ਚੰਦ ਸੀ ਉਹ ਵੀ ਉਹਨਾਂ ਦਾ ਪੱਲਾ ਫੜ ਕੇ ਬਾਹਰ ਆ ਗਿਆ। ਤੇ ਫਿਰ ਉਸੇ ਜੈ ਚੰਦ ਦੇ ਬੇਟੇ ਅਜਮੇਰ ਚੰਦ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਮੇਰੇ ਬੇਟੇ ਦਾ ਵਿਆਹ ਹੈ, ਤੁਸੀਂ ਸਾਨੂੰ ਜਿਹੜੀ ਚਾਨਣੀ ਹੈ ਇਹ ਦੇ ਦਿਓ। ਗੁਰੂ ਸਾਹਿਬ ਨੇ ਕਿਹਾ ਵੀ ਇਹ ਰਾਜਾ ਸਾਮ ਨੇ ਮੈਨੂੰ ਦਿੱਤੀ ਸੀ, ਉਹਨੇ ਕਿਹਾ ਸੀ ਇਹ ਚਾਨਣੀ ਜਿਹੜੀ ਹੈ ਕਿਸੇ ਨੂੰ ਨਹੀਂ ਦੇਣੀ। ਸੋ ਗੁਰੂ ਸਾਹਿਬ ਨੇ ਚਾਨਣੀ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਅਜਮੇਰ ਚੰਦ ਨੇ ਹੀ ਫਿਰ ਚੁਗਲੀ ਲਾ ਕੇ 22 ਧਾਰ ਦੇ ਰਾਜਿਆਂ ਨੂੰ ਇਕੱਠਾ ਕਰਕੇ ਗੁਰੂ ਸਾਹਿਬ 'ਤੇ ਹਮਲਾ ਕੀਤਾ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜਿਹੜੇ ਸੀ, ਇਸ ਤੋਂ ਬਾਅਦ ਜਿਹੜਾ ਬਾਬਰ ਦਾ ਜਲਾਲ ਸੀ, ਫਿਰ ਉਹ ਗੁਰੂ ਤੇਗ ਬਹਾਦਰ ਨਾਲ ਟੱਕਰਿਆ। ਉੱਥੇ ਵੀ ਇਹੀ ਸ਼ਰਤਾਂ ਰੱਖੀਆਂ ਕਿ ਜਾਂ ਤਾਂ ਕਰਾਮਾਤ ਦਿਖਾ ਦਿਓ, ਜਾਂ ਤੁਸੀਂ ਕਰਾਮਾਤ ਦਿਖਾਓ ਜਾਂ ਇਸਲਾਮ ਕਬੂਲ ਕਰ ਲਓ, ਜਾਂ ਫਿਰ ਮਰਨ ਲਈ ਤਿਆਰ ਹੋ ਜਾਓ। ਤਾਂ ਗੁਰੂ ਸਾਹਿਬ ਨੇ ਉੱਥੇ ਵੀ ਇਹੀ ਕਿਹਾ ਕਿ ਮੈਂ ਸ਼ਹਾਦਤ ਲਈ ਤਿਆਰ ਹਾਂ। ਤੋ ਇਹ ਹੈ ਕਿ ਇੱਕ ਪਾਸੇ ਜਿਹੜੀ ਮੁਗਲ ਸਲਤਨਤ ਹੈ ਉਹਦੇ ਕੋਲ ਝੂਠ ਹੈ, ਹੰਕਾਰ ਹੈ, ਉਹ ਲੋਕਾਂ ਨੂੰ ਮੌਤ ਦਿੰਦੇ ਹੈ। ਦੂਜੇ ਪਾਸੇ ਜਿਹੜੇ ਬਾਬੇ ਕੇ ਹੈ ਉਹਨਾਂ ਕੋਲ ਸੱਚ ਹੈ, ਉਹ ਜ਼ਿੰਦਗੀ ਬਖਸ਼ਦੇ ਨੇ, ਉਹ ਜ਼ੁਲਮ ਨਾਲ ਹਮੇਸ਼ਾ ਟਕਰਾਉਂਦੇ ਨੇ। ਤੋ ਬਾਬੇ ਕੇ ਅਤੇ ਬਾਬਰ ਦਾ ਜਿਹੜਾ ਭੇੜ ਸੀ ਉਹ ਜਾਰੀ ਰਿਹਾ। ਅਤੇ ਸਾਹਿਬਜ਼ਾਦੇ ਜਿਹੜੀ ਸ਼ਹਾਦਤ ਸੀ ਉਸੇ ਹੀ ਬਾਬਰੀ ਜਲਾਲ ਦਾ ਸਿਖਰ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਸਾਹਿਬਜ਼ਾਦੇ ਵੀ ਇਸਲਾਮ 'ਚ ਆ ਜਾਣ, ਪਰ ਸਾਹਿਬਜ਼ਾਦੇ ਨਹੀਂ ਮੰਨੇ। ਅਖੀਰ ਦੇ ਵਿੱਚ ਜਿਹੜਾ ਬਾਬਰੀ ਜਲਾਲ ਸੀ, ਜਦੋਂ ਕਹਿੰਦੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਹੋਈ ਨਾ, ਤਾਂ ਜਿਹੜਾ ਉਸ ਵੇਲੇ ਦਾ ਰਾਜਾ ਸੀ ਜਿਹੜਾ ਉਹ ਜਹਾਂਗੀਰ, ਜਦੋਂ ਜਹਾਂਗੀਰ ਨੇ ਕਿਹਾ ਸੀ ਕਿ ਤੁਸੀਂ ਕਰਾਮਾਤ ਦਿਖਾਓ, ਗੁਰੂ ਸਾਹਿਬ ਨੇ ਕਿਹਾ ਕਰਾਮਾਤ ਜਿਹੜੀ ਹੈ ਉਹ ਮਰਾਸੀ ਮਦਾਰੀ ਲੋਕ ਕਰਦੇ ਹੁੰਦੇ, ਜਾਦੂਗਰ ਕਰਦੇ ਆ, ਕਰਾਮਾਤ ਕੁਦਰਤ ਦੇ ਹੁਕਮ ਦੇ ਵਿੱਚ ਦਖਲ ਦੇਣ ਦੇ ਬਰਾਬਰ ਹੈ। ਜਦੋਂ ਗੁਰੂ ਸਾਹਿਬ ਸ਼ਹੀਦ ਹੋ ਗਏ, ਨਾ ਉਹਨਾਂ ਦਾ ਧੜ ਲੱਭਿਆ, ਨਾ ਉਹਨਾਂ ਦਾ ਸੀਸ ਲੱਭਿਆ।
ਜਹਾਂਗੀਰ ਚਾਹੁੰਦਾ ਸੀ ਕਿ ਉਹਦੇ ਧੜ ਦੀ ਤੇ ਸਰੀਰ ਦੀ ਮੈਂ ਉਹਨਾਂ ਨੂੰ ਦਰਖਤ 'ਤੇ ਟੰਗਾਂਗਾ, ਉੱਥੇ ਕਾਂ ਕੁੱਤੇ ਖਾਣਗੇ। ਤੋ ਜਹਾਂਗੀਰ ਫਿਰ ਕਹਿਣ ਹੈਂ
ਔਰੰਗਜ਼ੇਬ।
ਜਹਾਂਗੀਰ ਥੋੜ੍ਹਾ ਸੀ, ਔਰੰਗਜ਼ੇਬ ਸੀ।
ਔਰੰਗਜ਼ੇਬ।
ਹੈਂ
ਔਰੰਗਜ਼ੇਬ ਸੀ, ਜਹਾਂਗੀਰ ਨਹੀਂ
ਔਰੰਗਜ਼ੇਬ ਸੀ।
ਔਰੰਗਜ਼ੇਬ ਫਿਰ ਔਰੰਗਜ਼ੇਬ ਜਿਹੜਾ ਸੀ ਉਹ ਕਹਿਣ ਲੱਗਾ ਉਹ ਗੁਰੂ ਤਾਂ ਕਰਾਮਾਤ ਕਰ ਗਿਆ, ਮੈਂ ਉਹਨਾਂ ਦੇ ਧੜ ਨੂੰ, ਉਹਨਾਂ ਦੇ ਸਰੀਰ ਨੂੰ ਮੈਂ ਉਹਨਾਂ ਨੂੰ ਦਰਖਤਾਂ 'ਤੇ ਲਟਕਾਉਣਾ ਚਾਹੁੰਦਾ ਸੀ।
ਸੀ, ਔਰੰਗਜ਼ੇਬ ਸੀ।
ਗੁਰੂ ਜਿਹੜਾ ਹੈ ਮੇਰੇ ਇੰਨੇ ਬਾਵਜੂਦ ਵੀ ਗੁਰੂ ਜਿਹੜਾ ਮੇਰੇ ਕਿਸੇ ਜ਼ੁਲਮ ਅੱਗੇ ਨਹੀਂ ਝੁਕਿਆ ਅਤੇ ਗੁਰੂ ਜਿਹੜਾ ਹੈ ਕਰਾਮਾਤ ਕਰ ਗਿਆ। ਤੋ ਇਸ ਕਰਕੇ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ ਉਹ ਅਸਲ 'ਚ ਬਾਬੇ ਕੇ ਅਤੇ ਬਾਬਰ ਕਿਆਂ ਦੀ ਆਪਸੀ ਟੱਕਰ ਹੈ। ਤੋ ਗੱਲ ਸਿਰਫ ਦੇਖੋ, ਗੁਰੂ ਸਾਹਿਬ ਇੱਕ ਗੱਲ ਕਿ ਇਸਲਾਮ ਦੇ ਵਿਰੁੱਧ ਕਦੇ ਗੁਰੂ ਸਾਹਿਬ ਨੇ ਕੋਈ ਲਫ਼ਜ਼ ਨਹੀਂ ਕਿਹਾ। ਗੁਰੂ ਸਾਹਿਬ ਕਹਿ ਨਹੀਂ ਸਕਦੇ ਸੀ, ਕਿਉਂਕਿ ਜਿਸ ਹਰਿਮੰਦਰ ਦੇ ਨੀਂਹ ਪੱਥਰ ਜਿਹੜਾ ਹੈ ਉਹ ਸਾਈਂ ਮੀਆਂ ਮੀਰ ਨੇ ਰੱਖਿਆ ਹੋਵੇ, ਤਾਂ ਗੁਰੂ ਸਾਹਿਬ ਉਸ ਇਸਲਾਮ ਨੂੰ ਮਾੜਾ ਕਿਵੇਂ ਕਹਿ ਸਕਦੇ ਸੀ। ਤੋ ਇਸ ਕਰਕੇ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ ਉਹ ਇੱਕ ਕਿਸੇ ਅਣਖ ਦੀ ਸ਼ਹੀਦੀ ਹੈ, ਆਪਣੇ ਸਵੈਮਾਨ ਦੀ ਸ਼ਹੀਦੀ ਹੈ। ਤੋ ਸਾਡਾ ਇਹੀ ਫਰਜ਼ ਬਣਦਾ ਕਿ ਅਸੀਂ ਸਾਹਿਬਜ਼ਾਦਿਆਂ ਨੂੰ ਇਹਨਾਂ ਦਿਨਾਂ 'ਚ ਆਪਣੀ ਸ਼ਰਧਾਂਜਲੀ ਭੇਟ ਕਰੀਏ ਔਰ ਹਮੇਸ਼ਾ ਯਾਦ ਰੱਖੀਏ ਕਿ ਜ਼ੁਲਮ ਦੇ ਖਿਲਾਫ ਜਿੱਥੇ ਵੀ ਜ਼ੁਲਮ ਹੁੰਦਾ ਹੈ ਉੱਥੇ ਗੁਰੂ ਸਾਹਿਬ ਦਾ ਜਿਹੜਾ ਸੱਚ ਹੈ ਉਹਨੂੰ ਉੱਥੇ ਪੱਲੇ ਬੰਨ੍ਹ ਕੇ ਰੱਖੀਏ। ਇਹੋ ਹੀ ਸਾਡੀ ਜਿਹੜੀ ਸਿੱਖਿਆ ਜਿਹੜੀ ਗੁਰੂ ਸਾਹਿਬ ਤੋਂ ਬਣਦੀ ਹੈ। ਤੋ ਇੰਨੇ ਸ਼ਬਦਾਂ ਨਾਲ ਮੈਂ ਆਪਦਾ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।
ਸਰ, ਦੂਜਾ ਪਾਰਟ ਵੀ ਨਹੀਂ ਦੱਸ ਸਕਦੇ ਕਿ ਉਹ ਬਰਾਣੇ ਦੀ ਢਾਬ ਵਾਲਾ ਮੁਕਤਸਰ ਵੱਲ ਜਿਹੜਾ?
ਮਨੁੱਖਤਾ ਦੇ।
ਉਹ ਫਿਰ ਲੰਬਾ ਹੋ ਜਾਣਾ ਬਹੁਤ, ਇਹਨਾਂ ਨੇ ਬਰੀਫ ਕਰਨਾ।
ਉਹ ਇਹਨਾਂ ਨਾਲ ਨਹੀਂ ਹੈ ਵੈਸੇ, ਉਹ ਨਾ ਉਹ ਨਹੀਂ, ਉਹ ਫਿਰ ਸ਼ਹੀਦੀ ਸਾਕੇ ਨਾਲ ਨਹੀਂ ਹੈ।
ਹਾਏ ਤਾਂ ਪਰਿਵਾਰ ਦਾ ਵੀ ਇੱਕ ਹਿੱਸਾ ਜਿਹੜਾ ਤੀਜਾ ਵੀ ਅਲੱਗ ਹੋਇਆ ਸੀ, ਉਹ ਵੀ
ਉੱਥੋਂ ਮਾਛੀਵਾੜੇ ਥਰੂ ਚਲੇ ਗਏ, ਨਬੀ ਖਾਂ ਗਨੀ ਖਾਂ ਦੇ ਨਾਲ ਪੀਰ ਉੱਚ ਪੀਰ ਬਣ
ਨਹੀਂ, ਉਹ ਫਿਰ ਬਹੁਤ
ਉਹ ਫਿਰ ਬਹੁਤ
ਗਏ, ਆਲਮਗੀਰ ਚਲੇ ਗਏ।
ਲੰਬਾ ਹੋ ਜਾਣਾ, ਮੁਕਤਸਰ ਚਾਹੀਦਾ।
ਹਾਂ, ਬਹੁਤ ਲੰਬਾ ਹੋ ਜਾਣਾ। ਆਲਮਗੀਰ ਹੁੰਦੇ ਹੋਏ ਫਿਰ ਉੱਧਰ ਚਲੇ ਗਏ।
ਉਹ ਫਿਰ ਇਤਿਹਾਸ ਬਹੁਤ ਲੰਬਾ ਹੈ।
ਨਹੀਂ, ਉਹ ਫਿਰ ਲੰਬਾ ਹੋ ਜਾਣਾ, ਲੰਬਾ ਹੋ ਜਾਣਾ।
ਹਾਂ, ਮੁਕਤਸਰ। ਹਾਂ ਜੀ, ਲੰਬਾ।
ਸ਼ਹੀਦੀ ਸਾਕਾ।
ਸਾਨੂੰ ਤਾਂ ਸ਼ਹੀਦੀ ਸਾਕੇ ਨਾਲ ਮੁਕਤਸਰ ਜੀ ਚਾਹੀਦਾ, ਉਹ ਤੇ ਫਿਰ ਅੱਗੇ ਬਹੁਤ ਲੰਬਾ ਹੋ ਜਾਣਾ।
ਚਾਹ ਦਾ ਪ੍ਰੋਗਰਾਮ ਵੀ।